ਚੱਲ ਭੈਣ ਕੋਈ ਗੱਲ ਨਹੀਂ, ਤੂੰ ਚਿੰਤਾ ਨਾ ਕਰ ਕਿਸੇ ਗੱਲ ਦੀ, ਅਸੀਂ ਹਜੇ ਜੀਂਦੇ ਆ। ਬਾਕੀ ਮੈਂ ਤੇ ਬਲਜੀਤ ਆਵਾਂਗੇ, ਆਉਣਾ ਕਿਉਂ ਨੀ? ਸਗਨਾਂ ਸਾਰਥਾਂ ਦੇ ਮਾਮੇ ਮਾਮੇ ਹੀ ਖਿਲਾਉਂਦੇ ਆਣਗੇ ਤੇ ਤੈਨੂੰ ਕਿਸੇ ਗੱਲ ਦੀ ਚਿੰਤਾ ਕਰਨ ਦੀ ਲੋੜ ਨਹੀਂ ਗੀ। ਜਿੰਨਾ ਪੈਸਾ ਤੇਰਾ ਲੱਗੂਗਾ ਅਸੀਂ ਸਾਰਾ ਲਾਵਾਂਗੇ, ਤੂੰ ਤਗੜੀ ਹੋ ਕੇ ਤਿਆਰੀਆਂ ਕਰ ਵਿਆਹ ਦੀਆਂ।
ਚੱਲ ਵੀਰ, ਤੂੰ ਕਹਿ ਕੇ ਨਾ ਮੇਰੀ ਸਾਰੀ ਟੈਨਸ਼ਨ ਦੂਰ ਕਰ ਦਿੱਤੀ ਆ, ਤੇ ਮੈਨੂੰ ਤੇਰੇ ਹੁੰਦਿਆਂ ਕਾਹਦਾ ਫਿਕਰ ਵਾ। ਤੇ ਚੱਲ ਮੈਂ ਵਿਆਹ ਦੀਆਂ ਤਿਆਰੀਆਂ ਕਰਦੀ ਆ। ਤੇ ਚੱਲ ਜਦੋਂ ਦਾ ਮਾਂ ਪਿਓ ਮੇਰਾ ਮੁੱਕਾ ਸੀ ਨਾ, ਮੈਨੂੰ ਕੋਈ ਫਿਕਰ ਨਹੀਂ। ਪਤਾ ਸੀ ਨਾ ਮੇਰਾ ਛੋਟਾ ਭਰਾ ਹੈਗਾ ਵਾ, ਤੇ ਵੱਡਾ ਭਰਾ ਤੈਨੂੰ ਪਤਾ ਤੇ ਹੈਗਾ ਵਾ, ਉਦੋਂ ਦਾ ਵਿਚਾਰਾ ਇਸ ਤਰ੍ਹਾਂ ਹੋ ਗਿਆ ਵਾ। ਤੇ ਨਾਲੇ ਸਾਰੇ ਕੰਮ ਪੁੱਤ ਤੂੰ ਹੀ ਆਉਣਾ ਵਾ, ਛੋਟਾ ਵੀਰ ਵਾ ਮੇਰਾ ਤੂੰ।
ਲੈ ਦੱਸ ਕਰ ਆ ਬੰਦੇ ਦੀ ਗੱਲ ਵੀ ਦੱਸ ਇਹਦੀ ਕਿਹੜੀ ਲੋਟਰੀ ਨਿਕਲੀ ਆ।
ਆਹੋ,
ਇਹਨੇ ਸਾਨੂੰ ਮਾਵਾਂ ਧੀਆਂ ਨੂੰ ਸੜਕ ਤੇ ਲਿਆਉਣਾ ਈ।
ਇਦਾਂ ਬੱਤੀ ਦਾ ਮੈਂ ਕਰ ਲੈਣਾ ਗੱਲਾਂ ਗੁੱਲਾਂ ਬੱਤੀ ਨੇ ਠੀਕ ਹੈ।
ਪਹਿਲਾਂ ਵੱਡੀ ਭੈਣ ਜੀ ਨੂੰ ਹਾਂ ਕਰਤੀ ਆ, ਉਹ ਵੀ ਵੱਡੀ ਰਕਮ, ਤੇ ਹੁਣ ਇਹ ਵਾਲੀ ਭੈਣ ਜੀ ਨੂੰ ਵੀ ਹਾਂ ਕਰਤੀ ਆ।
ਟੈਂਕੀ ਸੌ ਠੰਡ ਗੁੰਡੀ ਟੁੱਟ
ਬੰਦਾ ਇਹਨੂੰ ਪੁੱਛੇ ਵੀ ਪੈਸੇ ਕਿੱਥੋਂ ਲੈ ਕੇ ਆਉਣੇ ਆ,
ਨਹੀਂ ਮੈਂ ਪਰੇ ਨੂੰ ਕਰ ਲਈ
ਰਵਿੰਦਰ ਕੌਰ।
ਪੈਸੇ ਹੋਣ ਤੇ ਦੇਣ ਦਾ ਕੋਈ ਡਰ ਨਹੀਂ ਆ।
ਗੱਲਾਂ ਕਰਦੀ ਕਰਦੀ।
ਕੋਈ ਗੱਲ ਨਹੀਂ, ਜਾਣ ਦੇ ਭੈਣ ਜੀ ਨੂੰ, ਇਹਦੇ ਨਾਲ ਤੇ ਮੈਂ ਗੱਲ ਕਰਦੀ ਆ ਵੀ ਕਿਹੜੀ ਤੁਹਾਡੇ ਭਾਪੇ ਵਾਲੀ ਲੋਟਰੀ ਨਿਕਲੀ ਆ। ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਵਾਂ ਭੈਣ ਜੀ।
ਚੱਲ ਕੋਈ।
ਆਹੋ ਜਾ ਲਿਆ। ਤੇ ਭੈਣ ਫਿਰ ਵਿਆਹ ਪੈਲਸ ਪੁਲਸ ਕੀਤਾ ਵਾ?
ਆਹੋ ਵੀਰਾ, ਪੈਲਸ ਕੀਤਾ ਵਾ, ਤੇ ਪ- ਹੁਣ ਰੋਟੀ ਪਾਣੀ ਵੀ ਚੰਗਾ ਖਵਾਵਾਂਗੇ ਉਹਨਾਂ ਨੂੰ, ਸੋਨਾ ਸੋਨਾ ਵੀ ਥੋੜਾ ਪਾਉਣਾ ਪੈਣਾ, ਤੇ ਤੈਨੂੰ ਵੀ ਮਾਮੇ ਦੀ ਮਿਲਣੀ ਕੜੇ ਨਾ ਕਰਨੀ ਪੈਣੀ ਓ।
ਉਹ ਤੇ ਚੱਲ ਭੈਣ ਕੋਈ ਨਹੀਂ ਕਰਾਂਗੇ ਫਿਰ, ਜੀ ਉਹ ਤਕੜਿਆਂ ਨਾਲ ਮੱਥਾ ਲਾਇਆ ਵਾ ਤੇ ਫਿਰ ਕਿਹੜੀ ਗੱਲੋਂ ਘਬਰਾਉਣਾ।
ਆਹੋ ਸਮਾਨ ਸਮੂਨ ਤੇ ਹਾਂ ਕੁਛ ਦੇਣਾ ਨਹੀਂ ਆ, ਤੇ ਆਹੋ ਸੋਨਾ ਪਾ ਦਾਂਗੇ ਕੁੜੀ ਨੂੰ ਥੋੜਾ ਜਿਹਾ, ਤੇ ਕੋਈ ਮੁੰਡੇ ਨੂੰ ਪਾ ਦਾਂਗੇ, ਤੇ ਰੋਟੀ ਤੇ ਚੰਗੀ ਖਵਾਉਣੀ ਪੈਣੀ ਉਹਨਾਂ ਨੂੰ।
ਆਹੋ। ਆਹੋ ਰੋਟੀ ਪਾਣੀ ਖਵਾਉਣਾ ਹੀ ਪੈਣਾ ਵਾ।
ਅੱਜ ਕੱਲ ਤੇਰੇ ਸਾਹਮਣੇ ਲੀੜਾ ਲੱਤਾ ਕਿੰਨਾ ਮਹਿੰਗਾ ਵਾ, ਕੁੜੀ ਦੇ ਚਾਰ ਸੂਟ ਬਣਾਵਾਂਗੇ, ਉਹ ਮਹਿੰਗੇ ਮਹਿੰਗੇ ਬਣਾਉਣੇ ਪੈਣੇ ਆ।
ਆਹੋ ਹੈ ਤਾਂ ਮਹਿੰਗਾਈ ਤੇ ਬਥੇਰੀ ਆ, ਪੈਸਿਆਂ ਦਾ ਆਉਂਦਾ ਕੱਖ ਨੀ ਗਾ। ਤੇ ਚੱਲ ਜੋੜੇ ਉਹਨੇ ਭਾਈ ਨੇ ਬਥੇਰੇ।
ਹਾਏ ਹਾਏ, ਜੇ ਮੈਂ ਉਹ ਉਹਨੇ ਆਖਣਾ ਮੈਂ ਵਿਆਹ ਕਰਨਾ ਹੁੰਦਾ ਤੇ ਮੈਂ ਤਾਂ ਤੇਰੇ ਕੋਲ ਮੰਗਣ ਕੋ ਆਉਂਦੀ, ਮੈਨੂੰ ਕੋ ਵੰਗਾਰ ਪਾਉਣ ਦੀ ਲੋੜ ਥੋੜੀ ਪੈਣੀ ਸੀ, ਫੇਰ ਤੇ ਮੈਂ ਉਹਨੇ ਆ ਕੇ ਕਰ ਲੈਣਾ ਸੀ। ਤੇ ਹੁਣ ਤੇ ਉਹਨਾਂ ਨੇ ਤਗੜਾ ਵਿਆਹ ਕਰਨਾ ਹੀ ਓ, ਮੰਗਣ ਡਏ ਤੇ ਉਹ ਆਂਦੇ ਕਿ ਰੋਟੀ ਪਾਣੀ ਸਾਨੂੰ ਚੰਗਾ ਦਿਓ ਬਣਾ ਕੇ।
ਚਲੋ ਕੋਈ ਨਹੀਂ, ਸਾਰੇ ਕੰਮ ਹੀ ਭੈਣ ਹੋ ਜਾਣੇ ਆ।
ਹੁਣ ਕਰਜ਼ਾ ਤੇ ਚੁੱਕਣਾ ਹੀ ਪੈਣਾ ਥੋੜਾ ਬਹੁਤਾ ਵੀਰ। ਹੁਣ ਇਹ ਆ ਕਿ ਚੱਲ ਹਾਂ ਕਿ ਚੁੱਕ ਚੁੱਕ ਕੇ ਤੇ ਚੱਲ ਕੁੜੀ ਇੱਕੋ ਇੱਕ ਤੇ ਕੁੜੀ ਆ, ਤੇ ਚੱਲ ਕਰਨਾ ਵਾ ਕਿਹੜਾ ਬਾਰ-ਬਾਰ ਕੋਈ ਹੋਰ ਨਿਆਣੇ ਤੇ ਉਹਨਾਂ ਦਾ ਕਰ ਲਾਂਗੇ ਤਗੜਾ ਵਿਆਹ, ਤੇ ਚੱਲ ਇਹਦਾ ਮਾੜਾ ਮੋਟਾ ਕਰ ਲੈਣ, ਹੁਣ ਇਹ ਤੇ ਹੀ ਸਾਰਾ ਜ਼ੋਰ ਲਾਉਣਾ ਪੈਣਾ ਵਾ।
ਚੱਲ ਕੋਈ ਨਹੀਂ। ਤੂੰ ਤੇ ਭੈਣ ਖਾਧਾ ਹੀ ਕੁਛ ਨਹੀਂ ਤੇ।
ਨਹੀਂ ਵੀਰ, ਮੈਂ ਤੇ ਰੋਟੀ ਪਾਣੀ ਘਰੋਂ ਖਾ ਕੇ ਆਈ ਹਾਂ, ਤੇ ਕੋਈ ਗੱਲ ਨਹੀਂ, ਮੈਂ ਖਾ ਲਿਆ, ਸਭ ਕੁਝ ਖਾ ਲਿਆ, ਤੇ ਪਰ ਹੁਣ ਤੂੰ ਤਿਆਰੀ ਰੱਖ ਤੂੰ ਹੁਣ।
ਕੋਈ ਨਹੀਂ ਭੈਣ, ਦੋਵਾਂ ਤਿੰਨਾਂ ਦਿਨਾਂ ਤੱਕ ਆਣ ਕੇ ਪੈਸੇ ਲੈ ਜੀ।
ਆਹੋ।
ਆਹੋ।
ਤੇ ਭੈਣ ਜੀ ਹੁਣ ਰੋਟੀ ਬਣਾਉਣੇ ਆ, ਚਾਹ ਪੀ ਕੇ ਚੱਲ ਜਾਣਾ ਵਾ ਦੱਸ।
ਤੇ ਪਰ ਹੁਣ ਨਹੀਂ ਬਲਜੀਤ, ਰੋਟੀ ਦੀ ਨਹੀਂ ਲੋੜ ਪੁੱਤ, ਮੈਂ ਰੋਟੀ ਖਾ ਕੇ ਆਈ ਆ। ਤੇ ਤੂੰ ਹੁਣ ਨਾ ਲੀੜੇ ਲੂੜੇ ਸਵਾ ਲਈ ਵਧੀਆ ਜੇ, ਚੰਗਾ ਆਪਣੇ ਵੀ ਸਵਾ ਲਈ ਤੇ ਕੁੜੀ ਨੂੰ ਵੀ ਸਵਾ ਦੀ।
ਭੈਣ ਜੀ ਜਦੋਂ ਵਿਆਹ ਵੇਖਣਾ ਲੀੜੇ ਤੇ ਫਿਰ ਸਵਾਉਣੇ ਹੀ ਪੈਣੇ ਆ, ਕੋਈ ਗੱਲ ਨਹੀਂ ਸਵਾਵਾਂਗੇ। ਬਾਕੀ ਰਹੀ ਗੱਲ ਜੋ ਕੋ ਵੀ ਤੁਸੀਂ ਕਿਹਾ ਉਹ ਤੇ ਹੁਣ ਕਰਨਾ ਹੀ ਪੈਣਾ ਵਾ, ਭਾਵੇਂ ਤੰਗ ਹੋਈਏ ਤੇ ਭਾਵੇਂ ਜਿੱਦਾਂ ਮਰਜ਼ੀ ਹੋਈਏ।
ਨਹੀਂ ਤੁਹਾਨੂੰ ਹੀ ਮੈਂ ਆਖਣਾ ਵਾ, ਤੁਹਾਡੇ ਤੱਕ ਹੀ ਮੇਰੀ ਦੌੜ ਵਾ। ਤੇ ਨਾਲੇ ਇਹ ਆ ਕਿ ਛਾਪ ਮੈਂ ਨਾ ਉਹਨੂੰ ਪਾਉਣੀ ਰਾਜਵਿੰਦਰ ਨੂੰ ਹੀ, ਜਿਹੜੀ ਉਦੋਂ ਪਾਉਣੀ ਆ।
ਅੱਛਾ।
ਆਹੋ।
ਠੀਕ ਆ।
ਹਾਂ, ਛਾਪ ਮੈਂ ਕਿਹਾ ਵੱਡੀ ਬਣਾ ਕੇ ਲਿਆਇਓ ਥੋੜੀ ਜੀ, ਜਦੋਂ ਆਪਾਂ ਸਾਰਾ ਕੁਝ ਖਾਣਾ ਤੇ ਛਾਪ ਵੀ ਚੰਗੀ ਚਾਹੀਦੀ ਆ ਭਾਰੀ।
ਉਹ ਚੱਲ ਭੈਣ, ਕੀ ਕਹਿੰਦੇ ਹੁੰਦੇ ਸਿਆਣੇ, ਮੂੰਹ ਬਹੁਤਾ ਅੱਡੀ ਨੂੰ ਮੱਖੀਆਂ ਪੈਂਦੀਆਂ ਵਾਂ, ਖਸਮਾਂ ਨੂੰ ਖਾਵੇ ਜਿੱਦਾਂ ਦੀ ਉਹਨਾਂ ਦੀ ਹੋਊ। ਇੱਕ ਛਾਪ ਲਾ ਲੈਣਗੇ, ਸਾਡੀ ਕੁੜੀ ਕਿਹੜੀ ਉਹਨਾਂ ਦੀ ਛਾਪ ਤੇ ਬੈਠੀ ਆ ਅੱਗੇ।
ਚੱਲ ਰੀਝ ਹੁੰਦੀ ਆ ਆਪਣੇ ਮਨ ਦੀ ਤੇ ਰੀਝ ਹੁੰਦੀ ਆ ਨਾ। ਤੇ ਚੱਲ ਫਿਰ ਤੂੰ ਵੀ ਹੁਣ ਨਾ ਤਿਆਰੀ ਰੱਖੀ ਤੇ ਮੈਂ ਆਉਂਗੀ ਪਰਸੋਂ ਚੌਥ ਨੂੰ ਤੇ ਫਿਰ ਮੈਂ ਲੈ ਜਾਊਂਗੀ।
ਚੱਲ ਕੋਈ ਨਹੀਂ। ਸਾਡਾ ਵਾ ਤੈਨੂੰ ਅੱਡੇ 'ਚ ਹੁਣ।
ਚੰਗਾ ਫਿਰ। ਚੱਲ ਛੱਡਿਆ ਫਿਰ।
ਚੱਲ ਆਪ ਤੈਨੂੰ ਬੱਸੇ ਚੜਾਈ ਆ।
ਲੈ ਬੈਠੇ ਹੈ ਨਹੀਂ ਨਾ, ਰੋਟੀ ਖਾਧੀ ਆ।
ਨਹੀਂ, ਰੋਟੀ ਹੁਣ ਮੁੜ ਕੇ ਖਾਵਾਂਗੇ। ਹੁਣ ਪਤਾ ਕਿੰਨਾ ਕੰਮ ਆ ਮੈਨੂੰ, ਹੁਣ ਮੈਂ ਇੱਧਰ ਆਈ ਆ, ਹੁਣ ਹੋਰ ਬੰਨੇ ਵੀ ਜਾਣਾ, ਭੱਜਣਾ ਨੱਠਣਾ, ਸਾਰੇ ਕੰਮ ਮੇਰੇ ਸਿਰ ਤੇ ਆ।
ਠੀਕ ਆ।
ਭਾਜੀ ਤੁਹਾਡਾ ਤਾਂ ਕੰਮ ਤੇ ਹੀ ਚੱਲ ਜਾਂਦੇ ਸਵੇਰੇ ਸਵਾਤੇ ਹੀ।
ਅੱਛਾ।
ਮੰਮੀ, ਭੂਆ ਚਲ ਗਈ ਆ?
ਭੂਆ ਤੇ ਚਲ ਗਈ ਆ, ਤੂੰ ਹੁਣ ਆਈ ਆ, ਮਾਸਾ ਪਹਿਲਾਂ ਆ ਜਾਂਦੀ, ਤੂੰ ਵੀ ਲਾਗੇ ਬਹਿ ਜਾਂਦੀ, ਫੇਰ ਆਖਣਾ ਵਾ ਆਈ ਨਹੀਂ ਲਾਗੇ ਨਹੀਂ ਬੈਠੀ।
ਤੇ ਮੰਮੀ ਹੁਣ ਮੈਂ ਟਿਊਸ਼ਨ ਵੀ ਤੇ ਜਾਣਾ ਹੀ ਸੀ, ਤੁਹਾਨੂੰ ਪਤਾ ਵਾ ਅੱਗੇ ਮੈਂ ਕਿੰਨਾ ਲੇਟ ਗਈ ਸੀ।
ਮੈਂ ਤੇ ਆਖਿਆ ਸੀ ਰਾਤ ਰਹੂਗੀ, ਰੋਟੀ ਪਾਣੀ ਖਾ ਕੇ ਜਾਊਗੀ, ਪਰ ਉਹ ਤੇ ਸੁਣਾ ਹੀ ਦੇਣ ਆਈ ਸੀ।
ਸੁਨਾ ਕਰਾ ਦੇਣਾ ਹੀ?
ਭੈਣਾ, ਕੁੜੀ ਦਾ ਵਿਆਹ ਦਿੱਤਾ ਈ ਉਹ ਤੇ ਪੰਜ ਲੱਖ ਰੁਪਏ ਦਾ ਸੁਨਾ ਦੇਗੀ ਤੇਰੇ ਪਿਓ ਨੂੰ।
ਹਾਂ। ਪੰਜ ਲੱਖ?
ਆਹੋ, ਨਾਲੇ ਕਹਿੰਦੀ ਕੜਾ ਬਣਾ ਲਿਆਈ, ਮਿਲਣੀ ਵੀ ਕਰਨੀ ਓ। ਪਹਿਲਾਂ ਮੈਂ ਬੰਦਾ ਪੁੱਛੇ, ਮੈਂ ਪਹਿਲਾਂ ਲੱਗੀ ਹਾਂ ਕੌਣ ਵੀ ਪੰਜ ਲੱਖ ਆਓ ਜਿਹੜਾ ਵਾ ਕੜਾ ਵਾ ਪੰਜ ਲੱਖ ਦਾ, ਤੇ ਚੱਲ ਸੁਣਾ ਦਿੱਤਾ ਦਿੱਤਾ, ਤੇ ਜਿਹੜਾ ਕੜਾ ਉਹ ਥੋੜੀ ਸਾਡਾ ਫਰਜ਼ ਬਣਦਾ ਵਾ।
ਨਹੀਂ, ਕੜਾ ਕੀ ਕਰਨਾ ਵਾ?
ਉਥੇ ਮਿਲਣੀ ਨਹੀਂ ਕਰਨੀ, ਉਹਦੇ ਗੜੀ ਪਾਉਣਾ ਨਹੀਂਗਾ।
ਨਾ ਦੱਸ, ਉਹ ਵੀ ਸਾਨੂੰ ਸਾਣ ਵਾ। ਉਹ ਭੂਆ ਆਪ ਬਣਾਵੇ, ਹਾਂ ਆਪੇ ਡੈਡੀ ਪਾ ਦੂਗਾ ਕਿ ਡੈਡੀ ਨੇ ਘਰੋਂ ਕੜਾ ਬਣਾ ਕੇ ਲੈ ਕੇ ਜਾਣਾ? ਬਾਅਦ ਚ ਕਹੋਗੇ ਮੈਂ ਕੁੜੀ ਨੂੰ ਖਾਰੋਂ ਤਾਰੀ, ਉਹਦੇ ਵੀ ਕੰਨ ਢੱਕੋ, ਅਸੀਂ ਇਹਨੂੰ ਕੀ ਕੀ ਦੇ ਦਾਂਗੇ? ਡੈਡੀ ਨੂੰ ਆਪਣੇ ਆਪ ਸਮਝ ਨਹੀਂ ਲੱਗਦੀ। ਪਹਿਲਾਂ ਡੈਡੀ ਨੇ ਤਾਈ ਨੂੰ ਹਾਂ ਕਰ ਛੜੀ ਆ, ਹੁਣ ਇੱਧਰ ਭੂਆ ਨੂੰ ਕਰ ਛੜੀ ਆ, ਉਧਰ ਕਹਿੰਦੇ ਗੱਡੀ ਵੀ ਲੈ ਲਾਂਗੇ। ਇੰਨੇ ਪੈਸੇ ਲਿਆਉਣੇ ਕਿੱਥੇ ਆ?
ਮੈਂ ਤੇ ਆਪ ਹੈਰਾਨ ਵਾਂ। ਮੈਂ ਤੇਰੇ ਪਿਓ ਨੂੰ ਆਉਂਦਾ ਵਾ ਨਾ ਪੁੱਛਣਾ ਵਾ ਵੀ ਤੇਰੀ ਕਿਹੜੀ ਲੋਟਰੀ ਲੱਗੀ ਜਿਹੜਾ ਸਾਨੂੰ ਨਹੀਂ ਪਤਾ ਲੱਗਾ ਅੱਜ ਤੱਕ। ਚੜਾਉਣ ਗਿਆ ਸੀ ਹੁਣ ਤੇਰੀ ਭੂਆ ਨੂੰ ਬੱਸੇ, ਆਉਂਦਾ ਨਾ ਆਪੇ ਗੱਲ ਕਰ ਲਈ।
ਮੰਮੀ, ਮੈਂ ਕੀ ਗੱਲ ਕਰਨੀ ਆ? ਗੱਲ ਤੁਸੀਂ ਡੈਡੀ ਨਾਲ ਕਰਿਓ ਹਾਂ ਚੰਗੀ ਤਰ੍ਹਾਂ ਹੀ।
ਹਾਏ ਹਾਏ, ਮੇਰੇ ਨਾਲ ਤੇ ਉਹ ਲੜਨ ਪੈਂਦਾ ਵਾ। ਮੈਂ ਜਦੋਂ ਕਹਿੰਨੀ ਆ, ਮੈਂ ਜਦੋਂ ਤੇਰੀ ਤਾਈ ਆਈ ਨਾ ਉਦੋਂ ਵੀ ਪੈਸਿਆਂ ਦੀ ਹਾਂ ਕੀਤੀ ਆ, ਤੇ ਉਦੋਂ ਵੀ ਮੈਂ ਕਿਹਾ ਵੀ ਕਿੱਥੋਂ ਦੇਣੇ ਇੰਨੇ ਪੈਸੇ ਹੈਗੇ, ਮੈਂ ਕੁੜੀ ਵੀ ਗੱਡੀ ਮੰਗਣ ਡਈ ਆ ਤੇ ਲੈ ਕੇ ਕੁੜੀ ਨੂੰ ਗੱਡੀ ਦੇਣੀ ਹੈ ਕਿ ਦਸ ਪੈਸੇ ਵੰਡੀ ਜਾਣੇ ਆ? ਜੇ ਮਾੜੇ ਮੋਟੇ ਹੈਗੇ ਆ ਤੇ ਸਾਂਭ ਲਓ।
ਮੰਮੀ, ਡੈਡੀ ਦਾ ਇਹੀ ਕੰਮ ਆ, ਕੋਈ ਵੀ ਆ ਜਾਏ ਨਾ ਨਹੀਂ ਕਰਨੀ, ਹਾਂ ਹੀ ਕਰੀ ਜਾਣੀ। ਆਪ ਭਾਵਾਂ ਸਾਰਾ ਟੱਬਰ ਲੈ ਕੇ ਡੈਡੀ ਗੁਰਦੁਆਰੇ ਚੱਲ ਜੇ, ਬਸ ਇਹ ਕਿ ਰਿਸ਼ਤੇਦਾਰ ਨਹੀਂ ਕੋਈ ਗੁੱਸੇ ਹੋਣਾ ਚਾਹੀਦਾ। ਤੇ ਬਾਹਲੀ ਗੱਲ ਕਹੋ ਜੇ ਤੁਹਾਡੇ ਵਰਗਿਆਂ ਨੇ ਕਹਿਣਾ ਤਾਂ ਤੁਹਾਡੇ ਗੱਲ ਪੈ ਜਾਣਾ। ਕੋਈ ਗੱਲ ਨਹੀਂ, ਫਿਰ ਮੈਂ ਆਪ ਹੀ ਡੈਡੀ ਨੂੰ ਚੰਗੀ ਤਰ੍ਹਾਂ ਪੁੱਛੂੰਗੀ।
ਹੁਣ ਆਉਂਦਾ ਨਾ ਆਪੇ ਗੱਲ ਕਰ ਲਈ। ਚੱਲ ਬਹਿ, ਮੈਂ ਪਾਣੀ ਲਿਆਉਣੀ ਤੇਰੇ ਵਾਸਤੇ।
ਹਾਂਜੀ ਜਨਾਬ, ਕੀ ਖਬਰ ਔਖਾ ਔਖਾ ਜਿਹਾ ਵੇਖਣ ਦੇ ਜੇ?
ਪਹਿਲਾਂ ਮੈਨੂੰ ਇਹ ਦੱਸੋ, ਤੁਹਾਨੂੰ ਮੈਂ ਡੀਕਣ ਡਈ ਹਾਂ, ਕਿੱਥੋਂ ਆ ਪੈਸੇ ਦੇਣੇ? ਕਿਹੜੀ ਨੋਟ ਛਾਪਣ ਵਾਲੀ ਮਸ਼ੀਨ ਲੱਗੀ ਆ ਜਿਹੜੀ ਮੈਨੂੰ ਨਹੀਂ ਪਤਾ?
ਉਹ ਚੱਲ ਜੇ ਮੇਰੇ ਕੋਲ ਨੋਟ ਛਾਪਣ ਵਾਲੀ ਨਹੀਂ ਮਸ਼ੀਨ ਹੈਗੀ, ਪਰ ਮੇਰੇ ਵਾਹਿਗੁਰੂ ਤੇ ਹੈਗੀ ਆ ਨਾ, ਜਿਹੜੇ ਮੇਰੀਆਂ ਲੋੜਾਂ ਲਾੜਾਂ ਪੂਰੀਆਂ ਕਰੀ ਜਾਂਦਾ।
ਪਹਿਲਾਂ ਤੁਸੀਂ ਦੇ- ਉਹ ਵੱਡੀ ਭੈਣ ਜੀ ਨੂੰ ਹਾਂ ਕਰਤੀ, ਫਿਰ ਤੁਸੀਂ ਇਹਨਾਂ ਨੂੰ ਹਾਂ ਕਰ ਦਿੱਤੀ। ਇੰਨੇ ਨੋਟ ਆਉਣੇ ਕਿੱਥੋਂ ਆ? ਕੁੜੀ ਨੇ ਗੱਡੀ ਮੰਗੀ, ਉਹ ਤੁਹਾਡੇ ਕੋਲ ਲਈ ਨਹੀਂ ਜਾਣ ਦੀ, ਤੇ ਇਹਨਾਂ ਨੂੰ ਪੈਸੇ ਇੰਨੇ ਕਿੱਥੋਂ ਦੇ ਦੇਣੇ ਆ? ਉਹ ਵਿਹਾਰ ਘਿਆਰ ਨਾਲ ਕੰਮ ਹੁੰਦੇ ਆ, ਵਿਹਾਰ ਨਾਲ ਬਣਦੇ ਆ। ਉਹ ਲੱਖ ਖੰਡ ਕੋਈ ਕਿਸੇ ਨੂੰ ਦੇ ਦੇ, ਪੰਜ ਪੰਜ ਲੱਖ ਨਹੀਂ ਦਿੱਤਾ ਜਾਂਦਾ।
ਉਹ ਬਲਜੀਤ, ਐਡੀ ਕਾਹਲੀ ਨਾ ਪੈ, ਤੈਨੂੰ ਵੀ ਪਤਾ ਵਾ ਸਾਡੇ ਸਿਰ ਤੇ ਕਿਹੜਾ ਮਾਂ ਪਿਓ ਵਾ। ਜੇ ਵੱਡਾ ਵੀਰ ਵੀ ਹੁੰਦਾ ਨਾ ਤਾਂ ਵੀ ਗੱਲ ਹੋਰ ਹੋਣੀ ਸੀ। ਹੁਣ ਉਹ ਵਿਚਾਰੀ ਜਾਵੇ ਤੇ ਜਾਵੇ ਕਿੱਥੇ? ਮਾਨਤਾ ਨਾਲ ਸਾਡੇ ਕੋਲ ਆਈ, ਫੇਰ ਮੈਂ ਕਿਹੜੇ ਮੂੰਹ ਨਾਲ ਨਾ ਕਰ ਦਿੰਦਾ।
ਕਾਹਲੀ ਨਾ ਪਵਾਂ ਤੇ ਕੀ ਕਰਾਂ? ਸਾਡੇ ਹੁਣ ਮਾਵਾਂ ਧੀਆਂ ਦੇ ਖਰਚੇ ਆ, ਉਹ ਕੌਣ ਕਰੇ? ਉਹ ਜੇ ਅੱਜ ਐਰਕਾ ਮਨ ਬਣਾ ਹੀ ਲਿਆ ਸੀ ਵੀ ਘਰ ਨੂੰ ਰੰਗ ਕਰਾਵਾਂਗੇ, ਉਹ ਤੁਹਾਡੇ ਰਿਸ਼ਤੇਦਾਰਾਂ ਨੂੰ ਖਰੇ ਪਹਿਲਾਂ ਹੀ ਭਿਣਕ ਲੱਗ ਜਾਂਦੀ ਆ ਵੀ ਇਹ ਘਰ ਦਾ ਕੰਮ ਕਰਾ ਕਿੱਦਾਂ ਲੈਣਗੇ।
ਉਹ ਕੋਈ ਨਹੀਂ ਬਲਜੀਤ, ਰੰਗ ਵੀ ਹੋ ਜਾਊਗਾ, ਛੱਤ ਤੇ ਹੈਗੀ ਆ ਨਾ, ਘਰ 'ਚ ਹੀ ਬੈਠੇ ਆ, ਕਿਹੜਾ ਬਾਹਰ ਬੈਠੇ ਜਾਂ ਕਿਰਾਏ ਤੇ ਬੈਠੇ ਕਿ ਸਾਨੂੰ ਖਤਰਾ ਵਾ ਕਿਸੇ ਦਾ। ਕੋਈ ਨਹੀਂ, ਰੰਗ ਹਟ ਕੇ ਹੋ ਜਾਊਗਾ ਛੇ ਮਹੀਨੇ।
ਮੈਨੂੰ ਤੁਹਾਡੀ ਸਮਝ ਨਹੀਂ ਆਉਂਦੀ। ਐਦਾਂ ਕਰੋ ਹਾਂ, ਸਾਰੇ ਪੈਸੇ ਰਿਸ਼ਤੇਦਾਰਾਂ ਨੂੰ ਵੰਡ ਦੋ ਤੇ ਅਸੀਂ ਮਾਵਾਂ ਧੀਆਂ ਨਾ ਗੁਰਦਾਰੇ ਸਾਨੂੰ ਛੱਡ ਆਓ, ਤੁਹਾਨੂੰ ਫਿਰ ਠੰਡ ਪੈ ਜੂਗੀ।
ਉਹ ਬਲਜੀਤ, ਤੂੰ ਵੀ ਆਪਣੇ ਨਾਲ ਸੱਚੀ ਆ, ਜਿੰਨੀ ਫਿਕਰ ਤੈਨੂੰ ਆ ਨਾ ਕੁੜੀ ਦੀ, ਉਨੀ ਮੈਨੂੰ ਤੁਹਾਡੀ ਦੋਵਾਂ ਦੀ ਫਿਕਰ ਵਾ। ਪਰ ਕੋਈ ਗੱਲ ਨਹੀਂ, ਵਾਹਿਗੁਰੂ ਤੇ ਡੋਰੀਆਂ ਰੱਖ, ਸਾਰਾ ਕੁਝ ਉਹਨੇ ਕਰਨਾ ਵਾਹਿਗੁਰੂ ਨੇ।
ਉਹ ਬਾਬਾ ਮਹਾਰਾਜ ਨੇ ਦਿੱਤੇ ਆ ਨਾ, ਤੇ ਮਹਾਰਾਜ ਕਹਿੰਦੇ ਮੈਨੂੰ ਸਾਂਭ ਕੇ ਵੀ ਰੱਖੋ। ਉਹ ਮੁੜ ਕੇ ਕਿਹ ਰਿਸ਼ਤੇਦਾਰ ਨੇ ਤੁਹਾਨੂੰ ਪੁੱਛਣਾ? ਵੇਖ ਲਿਓ, ਇੱਥੇ ਤੁਸੀਂ ਤੇ ਇੱਥੇ ਹੀ ਮੈਂ।
ਹੁਣ ਕੀ ਕਰਾਂ ਦੱਸ ਨਾ, ਹੁਣ ਭੈਣ ਨੇ ਮੇਰੇ ਕੋਲ ਹੀ ਆਉਣਾ ਸੀ, ਹੋਰ ਕਿੱਥੇ ਜਾਂਦੀ ਉਹ?
ਜੇ ਭੈਣ ਨੇ ਤੁਹਾਡੇ ਕੋਲ ਪੰਜ ਲੱਖ ਰੁਪਇਆ ਮੰਗ ਹੀ ਲਿਆ ਸੀ, ਤੁਸੀਂ ਉਹਨੂੰ ਕਹਿ- ਕਹਿੰਦੇ ਵੀ ਭੈਣ ਇਹ ਗੱਲ ਨਹੀਂ ਬਣਨੀ, ਲੱਖ ਖੰਡ ਚਾਹੀਦਾ, ਪੰਜਾਹ ਹਜ਼ਾਰ ਚਾਹੀਦਾ, ਉਹ ਤੈਨੂੰ ਮੈਂ ਦੇ ਦੂੰਗਾ। ਪੰਜ ਪੰਜ ਲੱਖ ਦਿੱਤਾ ਜਾਂਦਾ, ਮੁੜ ਕੇ ਕਿਸੇ ਨੇ ਦੇਣੇ ਆ ਇੰਨੇ ਪੈਸੇ? ਨਾ ਕਿਸੇ ਦਾ ਮੁੜ ਕੇ ਦੇਣ ਨੂੰ ਜੀ ਕਰਦਾ ਵਾ।
ਉਹ ਬਲਜੀਤ, ਤੂੰ ਕਿਹੜੀ ਨਿੱਕੀ ਜਿਹੀ ਨਿਆਣੀ ਆ ਜਾਂ ਤੈਨੂੰ ਪਤਾ ਨਹੀਂ ਵਿਆਹਾਂ ਦੇ ਕਿੰਨੇ ਖਰਚੇ ਆ। ਹੁਣ ਜੇ ਮੰਨ ਲਾ ਭੈਣ ਦੇ ਕੱਪੜੇ, ਭਾਈਏ ਦੇ, ਕੁੜੀ ਦੇ, ਉਹ ਜਿਹੜੇ ਨੌਗੇ ਨਾਗੇ ਦੇਈ ਦੇ ਉਹਦੀਆਂ ਨਨਾਨਾ ਦੇ ਸਾਰਿਆਂ ਦੇ, ਉਹ ਲੀੜਾ ਕੱਪੜਾ ਖੜਨਾ ਏ, ਫਿਰ ਭੈਣ ਨੇ ਕਹਿਣਾ ਕਾਂਟੇ ਵੀ ਚਾਹੀਦੇ ਆ, ਖਾਰੇ ਹਲਵਾਈ ਤੇ ਸਾਰੇ ਖਰਚੇ ਖੁਰਚੇ ਪਾ ਕੇ ਫਿਰ ਅਸੀਂ ਮਿਲਣੀਆਂ ਕਰਨੀਆਂ, ਪੰਜ ਚਾਰ ਲੱਖ ਰੁਪਏ ਦਾ ਖਰਚਾ ਆ ਹੀ ਜਾਣਾ ਸੀ ਨਾ। ਇਹ ਹੁਣ ਸਿੱਧਾ ਪੰਜ ਦਾ ਪੰਜ ਹੀ ਦੇ ਦਾਂਗੇ।
ਹਾਏ ਹਾਏ, ਐਵੇਂ ਪੰਜ ਚਾਰ ਲੱਖ ਆ ਜਾਣਾ ਈ? ਐਦਾਂ ਨਹੀਂ ਹੁਣ ਕੋਈ ਵੀ ਖਰਚਾ ਕਰਦਾ, ਆਪਣੇ ਹਿਸਾਬ 'ਚ ਰਹਿੰਦੇ ਆ ਸਾਰੇ ਜਣੇ। ਉਹ ਬਹੁਤੀ ਗੱਲ ਕੁੜੀ ਨੂੰ ਕਾਂਟੇ ਪਾ ਦਿੰਦੇ ਤੇ ਲੀੜਾ ਕੱਪੜਾ ਲਾਇਆ ਜਾਂਦੇ, ਉਹ ਲੱਖ ਖੰਡ ਖਰਚਾ ਆ ਜਾਂਦਾ। ਪੰਜ ਲੱਖ ਰੁਪਇਆ ਦੇ ਕੇ ਤੇ ਮੁੜ ਕੇ ਕਹਿੰਦੇ ਸਾਨੂੰ ਮੂੰਹ ਵਿਖਾ ਲੈਣਾ ਵਾ।
ਉਹ ਚੱਲ ਕੋਈ ਨਹੀਂ, ਹੁਣ ਇਹ ਕਰਤੀ ਆ ਹਾਂ ਤੇ ਦਿੱਤੇ ਵੀ ਜਾਣਗੇ।
ਉਹ ਮੇਰੀ ਗੱਲ ਸੁਣੋ, ਤੁਹਾਡੀ ਭਰਜਾਈ ਦਾ ਮੈਂ ਮੰਨਦੀ ਆ, ਉਹ ਦਖਿਆਰੀ ਆ, ਆਦਮੀ ਉਹਦੇ ਸਿਰ ਤੇ ਨਹੀਂ ਹੈਗਾ, ਉਹਦਾ ਕਰ ਦਿੱਤਾ। ਪਰ ਹੁਣ ਤੁਹਾਡੀ ਭੈਣ ਜੀ ਦੀ ਗੱਲ ਵਾ ਨਾ, ਪੰਜਾਹ ਸੱਠ ਹਜ਼ਾਰ ਤਨਖਾਹ ਵਾ ਉਹਨਾਂ ਦੀ, ਇਹਨਾਂ ਦੇ ਪੈਸੇ ਕਿੱਥੇ ਜਾਂਦੇ ਆ? ਇਹਨਾਂ ਦਾ ਧਿਆਨ ਸਾਡੇ ਵੱਲ ਹੋਇਆ। ਨਾਲੇ ਹੁਣ ਮੇਰੀ ਗੱਲ ਸੁਣੋ, ਬਸ ਬਹੁਤ ਹੋ ਗਿਆ, ਮੈਂ ਬਥੇਰਾ ਤੁਹਾਡਾ ਸਾਥ ਦਿੱਤਾ, ਹੁਣ ਮੈਨੂੰ ਮਾਫ ਕਰ ਦਿਓ।
ਵੇਖ ਬਲਜੀਤ, ਜੇ ਹੁਣ ਮਾਮਿਆਂ ਦਾ ਫਰਜ਼ ਵਾ, ਜੇ ਅਸੀਂ ਪੰਜ ਲੱਖ ਲਾ ਦਾਂਗੇ ਤੇ ਕੀ ਨੇਰਿਆ ਚੱਲੀ ਆ? ਲੋਕਾਂ ਦੇ ਮਾਮੇ ਤੇ ਵੀਹ ਵੀਹ ਲੱਖ ਰੁਪਏ ਲਾਉਂਦੇ ਭਣੇਵੇਂ ਭਣੇਵੀਂ ਦੇ ਵਿਆਹਾਂ ਤੇ, ਤੇ ਜੇ ਅਸੀਂ ਪੰਜ ਲਾ ਦਾਂਗੇ ਫਿਰ ਕਿਹੜੀ ਨੇਰੀ ਆ ਚੱਲੀ ਆ?
ਠੀਕ ਚਲੋ ਠੀਕ ਆ, ਏਦਾਂ ਕਰੋ ਕਿੱਲਾ ਇੱਕ ਵੇਚੋ ਹਾਂ ਤੇ ਫੇਰ ਭਣੇਵੀਂ ਦੇ ਵਿਆਹ ਤੇ ਲਾਓ। ਉਹ ਜਿੰਨੀ ਆਪਣੀ ਚਾਦਰ ਹੋਵੇ ਨਾ ਉਹਨੇ ਪੈਰ ਪਸਾਰਨੇ ਚਾਹੀਦੇ ਆ। ਏਦਾਂ ਦੀਆਂ ਗੱਲਾਂ ਮੇਰੇ ਨਾਲ ਨਾ ਕਰੋ, ਮੈਨੂੰ ਗੱਲਾਂ ਤੁਹਾਡੀਆਂ ਚੰਗੀਆਂ ਨੀ ਲੱਗਦੀਆਂ। ਜਿੱਥੇ ਤੁਸੀਂ ਪੈਰ ਰੱਖਿਆ ਮੈਂ ਤੁਹਾਡੇ ਮਗਰ ਖਲੋਤੀ ਰਹੀ ਆ, ਹੋਰ ਇਹ ਤੋਂ ਵੱਧ ਕੀ ਕਰਾਂ?
ਨਹੀਂ, ਜੇ ਇਹੀ ਪੰਜ ਲੱਖ ਰੁਪਇਆ ਕਿਤੇ ਤੇਰੀ ਭੈਣ ਮੰਗ ਲੈਂਦੀ, ਮੈਂ ਨਾ ਕਰ ਦਿੰਦਾ ਜਾਂ ਮੈਂ ਹਾਂ ਕਰ ਦਿੰਦਾ, ਫੇਰ ਫੇਰ ਵੀ ਇਹੋ ਮੈਨੂੰ ਆਖਣਾ ਕਿ ਤੁਸੀਂ ਕਿਉਂ ਹਾਂ ਕੀਤੀ ਆ ਜਾਂ ਕਿਉਂ ਨਾ ਕੀਤੀ ਆ।
ਉਹ ਕੋਈ ਗੱਲ ਨਹੀਂ, ਰਿਸ਼ਤੇਦਾਰ ਮੰਗਦੇ ਹੁੰਦੇ ਪੈਸੇ, ਪਰ ਇੰਨੇ ਇੰਨੇ ਨਹੀਂ ਮੰਗਦੇ। ਪੰਜ ਲੱਖ ਮੇਰੀ ਭੈਣ ਨੇ ਮੰਗਣਾ ਹੀ ਨਹੀਂ।
ਆਹ ਤੇਰੀ ਭੈਣ ਨੇ ਤੇ ਮੰਗਣੇ ਹੀ ਨਹੀਂ, ਜੇ ਮੇਰੀ ਭੈਣ ਨੇ ਮੰਗਣਾ ਹੁਣ ਕਲਾ ਪਾ ਕੇ ਬਹਿ ਜਾਓ।
ਆਖੋ ਬੱਸ ਕਰੋ, ਮੈਂ ਪੈਸੇ ਇੰਨੇ ਨਹੀਂ ਦੇਣ ਦੇਣੇ।
ਚੰਗਾ, ਨਹੀਂ ਦੇਣੇ, ਮੈਂ ਦੇਣੀ ਆ, ਆਪੇ ਮੈਂ ਦੇ ਲੂੰਗਾ।
ਇਹ ਬੰਦਾ ਨਹੀਂ ਸੁਧਰਿਆ, ਆਪਣਾ ਘਰ ਲਟਾ ਕੇ ਤੇ ਕਿਸੇ ਦਾ ਘਰ ਵਸਾਉਣ ਨੂੰ ਫਿਰਨ ਡਿਆ ਵਾ। ਜਦੋਂ ਇਹਨੂੰ ਲੋੜ ਪਈ ਨਾ, ਸਾਰਿਆਂ ਨੇ ਠੇਂਗਾ ਵਿਖਾਲਣਾ ਵਾ ਤੇ ਮੁੜ ਕੇ ਰੋਣਾ ਮੱਥੇ ਨੂੰ ਹੱਥ ਮਾਰ ਕੇ। ਹੁਣ ਤੂੰ ਅੰਦਰ ਬਹਿ ਕੇ ਟੀਵੀ ਵੇਖਣ ਡਈ ਆ ਤੇ ਕਹਿੰਦੀ ਸੀ ਮੈਂ ਆਪਣੇ ਪਿਓ ਨਾਲ ਗੱਲ ਕਰੂੰਗੀ। ਉਹ ਵੇਲਾ ਹੁਣ ਮੇਰੇ ਨਾਲ ਔਖਾ ਭਾਰਾ ਹੋ ਕੇ ਫੇਰ ਬਾਹਰ ਚਲ ਗਿਆ ਵਾ। ਇੰਨਾ ਸਮਝਾਇਆ, ਇੰਨੀਆਂ ਮੱਥੇ ਦੀਆਂ ਠਿਕਰੀਆਂ ਭੰਨੀਆਂ ਤੇ ਕੋਈ ਗੁੱਲ ਤੇ ਨਹੀਂ ਆਉਣ ਡਿਆ ਪਿਓ ਤੇਰਾ।
ਕਿਉਂ ਡੈਡੀ ਸੁਣਦਾ ਕਿਉਂ ਨਹੀਂ ਹੈਗਾ?
ਤੇ ਤੂੰ ਸਮਝਾ ਲਾ ਆਪੇ। ਆਂਦਾ ਮੈਂ ਤੇ ਦੇਣੇ ਆ, ਰੱਬ ਦੇਣ ਡਿਆ ਵਾ। ਰੱਬ ਤੇ ਦੇਣ ਹੀ ਡਿਆ ਵਾ, ਪਰ ਮੈਂ ਕਹਿੰਦੀ ਵੀ ਹੱਥੋਂ ਕਾਹਤੋਂ ਲਟਾਈ ਜਾਣੇ ਇੰਨੇ।
ਤੇ ਡੈਡੀ ਨੂੰ ਕਹਿਣਾ ਸੀ ਰੱਬ ਦੇਣ ਡਿਆ ਤੇ ਇੰਨੇ ਵੀ ਪੈਸੇ ਨਹੀਂ ਨਾ ਹੈਗੇ ਜਿਹੜੀ ਸੁੱਟ ਹੀ ਕਰੀ ਜਾਓ, ਆਪਣਾ ਵੀ ਵੇਖੋ ਨਾ, ਘਰ ਵੇਖੋ, ਫੇਰ ਅੱਗੇ ਦਾਨ ਕਰੋ।
ਜਾ ਆਪੇ ਗੱਲ ਕਰ ਲਾ, ਮੈਂ ਤੇ ਗੱਲ ਕਰ ਲਈ ਨਾ, ਮੈਂ ਹੁਣ ਕਹਿਣਾ ਹੀ ਆ।
ਡੈਡੀ ਦਾ ਪਤਾ ਨਹੀਂ ਕੀ ਹਾਲ ਵਾ, ਆਪਣੇ ਘਰ 'ਚ ਲੜਾਈ ਪਾ ਲੈਂਦੇ ਆ ਰਿਸ਼ਤੇਦਾਰਾਂ ਦੇ ਪਿੱਛੇ। ਡੈਡੀ ਇੱਥੇ ਬੈਠੇ ਆ ਹੁਣ ਚੁੱਪ ਕਰਕੇ, ਮੈਨੂੰ ਇਹ ਦੱਸੋ ਤੁਹਾਡੇ ਕੋਲ ਇੰਨੇ ਪੈਸੇ ਕਿੱਥੋਂ ਆਏ ਆ ਜਿਹੜੇ ਤੁਸੀਂ ਮੈਨੂੰ ਗੱਡੀ ਲੈਣ ਨੂੰ ਵੀ ਹਾਂ ਕਰ ਦਿੱਤੀ ਆ ਤੇ ਤਾਈ ਨੂੰ ਵੀ ਤੁਸੀਂ ਪੈਸੇ ਦੇਣੇ ਆ ਤੇ ਭੂਆ ਨੂੰ ਵੀ ਪੰਜ ਲੱਖ ਦੀ ਹਾਂ ਕਰ ਦਿੱਤੀ ਆ? ਮੈਂ ਕਿ ਇੱਥੋਂ ਲੱਗਦਾ ਚੰਗੀ ਲਾਟਰੀ ਲੱਗੀ ਆ ਡੈਡੀ।
ਉਹ ਉਹ ਕੁੜੀਏ, ਅੱਗੇ ਤੇਰੀ ਮਾਂ ਨੇ ਬੜਾ ਸਿਰ ਖਪਾਇਆ ਮੇਰਾ, ਤੂੰ ਨਾ ਖਪਾ ਮੇਰੇ ਨਾਲ।
ਨਾ
ਤੁਹਾਨੂੰ ਇਹ ਗੱਲ ਨਾਲ ਕੋਈ ਮਤਲਬ ਨਹੀਂ ਮੇਰੇ ਕੋਲ ਪੈਸੇ ਹੈਗੇ ਕਿ ਨਹੀਂ ਹੈਗੇ ਜਾਂ ਮੈਂ ਕਿੱਥੋਂ ਲਿਆਉਣੇ ਕਿੱਥੋਂ ਨਹੀਂ ਲਿਆਉਣੇ।
ਨਾ ਡੈਡੀ, ਮਤਲਬ ਕਿਉਂ ਨਹੀਂ ਹੈਗਾ? ਸਾਨੂੰ ਵੀ ਤੁਹਾਡੀ ਫਿਕਰ ਵਾ, ਕਿੱਥੋਂ ਇਹਨਾਂ ਕਰਜ਼ਾ ਚੁੱਕ ਚੁੱਕ ਕੇ ਪੈਸੇ ਦੇਈ ਜਾਣੇ ਆ, ਕਿਉਂ ਤੰਗ ਹੋਣ ਡਏ ਆ?
ਕੀ ਕਰਾਂ, ਭੈਣ ਨੂੰ ਜਵਾਬ ਦੇ ਦਾਂ ਹੁਣ?
ਤੇ ਡੈਡੀ ਜਦ ਨਹੀਂ ਨਾ ਕੋਲ ਹੈਗੇ ਤੇ ਫਿਰ ਜਵਾਬ ਦੇ ਦਈਦਾ ਹੁੰਦਾ ਵਾ ਵੀ ਸਾਡੇ ਕੋਲ ਹੈ ਨਹੀਂ ਆ। ਆਪ ਹੁਣ ਅਸੀਂ ਤੰਗ ਹੋ ਜਾਣਾ ਘਰੇ ਤੇ ਭੂਆ ਨੂੰ ਤੁਸੀਂ ਕਹਿਣਾ ਵਾ ਵੀ ਉਹਨੂੰ ਜਵਾਬ ਨਾ ਦੇਣਾ ਪੈ ਜੇ। ਤਾਈ ਦਾ ਤੇ ਮੰਨਿਆ ਚੱਲ ਵੀ ਉਹਨੂੰ ਪੈਸੇ ਦੇਣੇ ਆ, ਵੀ ਤਾਇਆ ਹੈ ਨਹੀਂਗਾ ਮੇਰਾ, ਤੇ ਬਾਕੀ ਅਗਲੀ ਨੇ ਇੰਨੀ ਗੱਲ ਵੀ ਕਹੀ ਆ ਕਿ ਮੇਰੀ ਪੈਲੀ ਲਿਖਾ ਲਓ। ਤੇ ਭੂਆ ਭੂਆ ਦੇ ਸੁਭਾਅ ਦਾ ਤੁਹਾਨੂੰ ਪਤਾ ਹੀ ਆ, ਇੱਕ ਵਾਰੀ ਪੈਸੇ ਲੈ ਗਈ ਨਾ ਤੇ ਉਹਨੇ ਮੁੜ ਕੇ ਵੋਟ ਲੈਣੀ ਹੈਗਾ।
ਕੁੜੀਏ ਚੁੱਪ ਕਰ ਜਾ, ਮੈਂ ਤੇਰੇ ਡਿਆ ਮੂੰਹ ਵੱਲ ਵੇਖਣ, ਐਵੇਂ ਵਾਧੀ ਨਾ ਜਾ। ਜੇ ਤੇਰੀ ਭੂਆ ਤੇ ਮੇਰੀ ਭੈਣ ਵੀ ਆ, ਥੋੜਾ ਹਿਸਾਬ ਕਿਤਾਬ ਨਾਲ ਬੋਲ।
ਡੈਡੀ ਮੈਂ ਮਾੜੀ ਨਹੀਂ ਕਹਿੰਦੀ ਭੂਆ ਨੂੰ, ਮੈਂ ਇਹ ਕਹਿੰਦੀ ਆ ਵੀ ਤੁਸੀਂ ਵੀ ਆਪਣਾ ਗਾਂਹ ਦਾ ਸੋਚੋ।
ਸੋਚਿਆ ਹੀ ਗਾਂ ਦਾ, ਰੱਬ ਦਾ ਦਿੱਤਾ ਬਥੇਰਾ ਕੁਛ ਵਾ।
ਰੱਬ ਦਾ ਦਿੱਤਾ ਤੇ ਬੜਾ ਕੁਛ ਆ ਡੈਡੀ, ਪਰ ਥੋੜੇ ਬਹੁਤੇ ਪੈਸੇ ਆ ਨਾ, ਇਹ ਜੇ ਹੈਗੇ ਆ ਕੋਲ ਤੇ ਸਾਂਭ ਲਓ। ਕੱਲ ਨੂੰ ਮੇਰਾ ਵਿਆਹ ਕਰਨਾ, ਜੇ ਮੈਂ ਕੱਲ ਨੂੰ ਪੜ੍ਹਾਈ ਲਿਖਾਈ ਕਰਕੇ ਮੈਂ ਬਾਹਰ ਅੰਦਰ ਜਾਣਾ ਹੋਇਆ, ਫੇਰ ਕਿਹਦੇ ਗਾੜੀ ਹੱਥ ਅੜਦੇ ਰਹੋਗੇ? ਕਿਸੇ ਨੇ ਨਹੀਂ ਹੱਥ ਫੜਾਉਣਾ ਅੱਗੇ ਤੁਹਾਨੂੰ।
ਕੋਈ ਗੱਲ ਨਹੀਂ, ਜੇ ਮੈਂ ਪੈਸੇ ਦਿੱਤੇ ਨਾ ਤਾਂ ਮੈਨੂੰ ਲੈਣ ਲੈਣ ਦਾ ਪਤਾ ਵਾ ਕਿ ਮੈਂ ਕਿੰਨਾ ਪੈਸੇ ਕਿਸੇ ਕੋਲ ਲੈਣੇ ਆ।
ਡੈਡੀ ਜੀ, ਤੁਸੀਂ ਨਹੀਂ ਸੁਣਦੇ ਹੈਗੇ। ਆ ਜਦੋਂ ਲੈਣੇ ਹੁੰਦੇ ਨਾ, ਉਦੋਂ ਲੋਕਾਂ ਦੇ ਮੂੰਹ ਹੋਰ ਹੁੰਦੇ ਆ, ਤੇ ਜਦੋਂ ਆਪਣੇ ਪੈਸੇ ਕਿਸੇ ਤੋਂ ਵਾਪਸ ਮੰਗੇ ਨਾ, ਅਗਲੀ ਛੱਤੀ ਛੱਤੀ ਗੱਲਾਂ ਸੁਣਾਉਂਦੇ ਆ ਤੇ ਐਡੇ ਐਡੇ ਮੂੰਹ ਬਣਾ ਲੈਂਦੇ ਆ। ਮੰਮੀ ਆਪਣੇ ਥਾਂ ਸੱਚੀ ਆ, ਉਹ ਤੁਹਾਨੂੰ ਚੰਗੀ ਮੱਤ ਹੀ ਦੇਣ ਡਈ ਆ, ਪਰ ਪਤਾ ਨਹੀਂ ਕਿਉਂ ਤੁਹਾਨੂੰ ਮੰਮੀ ਦੀਆਂ ਗੱਲਾਂ ਬੁਰੀਆਂ ਲੱਗਦੀਆਂ ਵਾ।
ਹਾਂ, ਤੁਸੀਂ ਮਾਵਾਂ ਧੀਆਂ ਸੱਚੀਆਂ ਹੋ ਗਈਆਂ, ਮੈਂ ਤੇ ਸ਼ਦਾਈ ਹੋ ਗਿਆ ਵਾਂ। ਜਿਹਨੇ ਤੁਹਾਨੂੰ ਜੰਮਿਆ ਪਾਲਿਆ, ਇੰਨੇ ਕਾਬਲ ਕੀਤਾ ਕਿ ਤੁਸੀਂ ਹੁਣ ਮੇਰੇ ਮੈਨੂੰ ਰਹੀ ਨੇ ਮੱਤਾਂ ਦੇਣ।
ਡੈਡੀ ਮੱਤਾਂ ਨਹੀਂ ਦੇਣ ਡੇ, ਜਿੱਥੇ ਮਾਂ ਪਿਓ ਗਲਤ ਦਿਖਣ ਡਿਆ ਵਾ ਨਾ, ਉੱਥੇ ਕੋਈ ਨਾ ਕੋਈ ਕੋਈ ਨਾ ਕੋਈ ਗੱਲ ਕਰਨੀ ਪੈਂਦੀ ਆ।
ਤੇ ਕੀ ਗਲਤੀ ਹੁਣ ਭੈਣ ਭਰਾ ਦੀ ਮਾਈ ਤੇ ਕਰਨੀ ਗਲ- ਗਲਤ ਕੰਮ ਵਾ ਇਹ?
ਮੱਤ ਹੁੰਦੀ ਡੈਡੀ, ਸਿੱਧੀ ਜਿਹੜੀ ਗੱਲ ਆ, ਕੋਈ ਦਸ ਵੀਹ ਹਜ਼ਾਰ ਦੀ ਹੱਦ ਪੰਜਾਹ, ਵੱਧ ਤੋਂ ਵੱਧ ਲੱਖ ਰੁਪਏ ਦੀ। ਅੜੇ ਦਸ ਦਸ ਲੱਖ, ਪੰਜ ਪੰਜ ਲੱਖ ਆ, ਇਹ ਕਿੱਥੋਂ ਦੇਣਾ ਵਾ?
ਫਿਰ ਜਦੋਂ ਕੋਈ ਆਉਂਦਾ ਨਾ, ਜਵਾਬ ਦੇ ਦਿਆ ਕਰੋ, ਸਾਡੇ ਨਾਲ ਵੜਿਆ ਕਰੋ।
ਆ ਫੇਰ ਤੁਹਾਨੂੰ ਹਾਈ ਕੁਛ ਹੁੰਦਾ ਵਾ ਤੇ ਜਾਂ ਮੰਮੀ ਨਾਲ ਲੜਨਾ ਆਉਂਦਾ ਵਾ। ਮੰਮੀ, ਮੈਂ ਡੈਡੀ ਨਾਲ ਗੱਲ ਕੀਤੀ ਹੈ ਨਹੀਂ, ਡੈਡੀ ਡੂੜੀ ਮੰਨਦਾ।
ਉਹ ਤਾਂ ਉਹਨੇ ਨਹੀਂ ਮੰਨਣਾ ਹੈਗਾ, ਬਥੇਰੀਆਂ ਮੱਥੇ ਦੀਆਂ ਠੀਕਰੀਆਂ ਭੰਨ ਭੰਨ ਕੇ ਵੇਖ ਲੀਆਂ ਵਾ। ਤੂੰ ਸਮਝਾ ਲਿਆ ਨਾ, ਤੈਨੂੰ ਇਹ ਨਾ ਹੋਵੇ ਵੀ ਮੈਂ ਨਹੀਂ ਕਹਿੰਦੀ, ਮੈਂ ਬਥੇਰਾ ਕਹਿੰਦੀ ਰਹੀ ਤੇ ਸ਼ੁਰੂ ਤੋਂ ਹੀ ਕਹਿੰਦੀ ਰਹੀ ਆ।
ਮੈਂ ਡੈਡੀ ਨੂੰ ਬੜਾ ਸਮਝਾ ਕੇ ਆਈ ਆ, ਪਰ ਡੈਡੀ ਦੀ ਗਰਾੜੀ ਉੱਥੇ ਹੀ ਅੜੀ ਆ ਕਿ ਮੈਂ ਆਪਣੀ ਭੈਣ ਦੀ ਮਦਦ ਕਰਨੀ ਆ। ਮੈਂ ਤੇ ਬਥੇਰਾ ਕਿਹਾ ਵੀ ਡੈਡੀ ਚਲ ਹੋਇਆ ਕੋਈ ਪੰਜਾਹ ਹਜ਼ਾਰ ਲੱਖ ਖੰਡ ਦੀ ਮਦਦ ਕਰ ਦੋ, ਤੁਸੀਂ ਪੰਜ ਲੱਖ ਰੁਪਇਆ ਕਿੱਥੋਂ ਦੇਣਾ ਵਾ ਤੇ ਕਿਹਨੂੰ ਕਿਹਨੂੰ ਦੇ ਦੋਗੇ, ਵੀ ਸਾਰੇ ਪਾਸੇ ਤੋਂ ਤੁਸੀਂ ਹਾਂ ਕਰ ਛੜੀ ਆ। ਪਰ ਨਾ ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਸਾਡੇ ਵੱਲ ਕੀ ਵੇਖਦਾ ਸਾਰੇ ਰਿਸ਼ਤੇਦਾਰਾਂ ਨੂੰ। ਅੱਠ ਸੱਤ ਅੱਠ ਕਿੱਲੇ ਪੈਲੀ ਦੇ ਆ, ਉਹਦੇ ਸਿਰੋਂ ਹੀ ਅਸੀਂ ਆਪਣਾ ਸਾਰਾ ਘਰ ਦਾ ਕੰਮ ਸਾਰਦੇ ਆ, ਛੇ ਮਹੀਨੇ ਕਿਤੇ ਪੈਸੇ ਆਉਂਦੇ ਆ, ਤੇ ਇਹਨਾਂ ਨੂੰ ਇਹ ਆ ਕਿ ਇਹਨਾਂ ਨੇ ਪਤਾ ਨਹੀਂ ਕੀ ਕੁਛ ਦੱਬਿਆ ਵਾ ਵੀ ਇਹਨਾਂ ਕੋ ਕਢਾ ਲਈਏ। ਮੰਨਿਆ ਚੱਲ ਤਾਈ ਆ ਸਾਡੀ, ਉਹਦੀ ਅਸੀਂ ਮਦਦ ਕਰਨੀ ਆ ਵੀ ਮੇਰਾ ਤਾਇਆ ਨਹੀਂ ਆ ਸਿਰ ਤੇ ਹੈਗਾ, ਪਰ ਫੁੱਫੜ ਦੀ ਤੇ ਸਰਕਾਰੀ ਨੌਕਰੀ ਆ, ਪੰਜ ਛੇ ਕਿੱਲੇ ਪੈਲੀ ਦੇ ਵੀ ਹੈਗੇ ਹੈਗੇ ਆ, ਉਹ ਵੀ ਹਿੱਸਾ ਠੇਕਾ ਆਉਣ ਡਿਆ, ਉਹ ਇਹਨਾਂ ਦੇ ਭਲਾ ਕਿੱਥੇ ਚਲ ਜਾਂਦੇ ਆ?
ਪੁੱਤ, ਤੇਰੇ ਪਿਓ ਨੇ ਕੰਗਾਲ ਹੋ ਕੇ ਬਹਿ ਜਾਣਾ ਤੇ ਜਦੋਂ ਸਾਨੂੰ ਲੋੜ ਪੈਣੀ ਨਾ, ਸਾਡੀ ਕਿਸੇ ਨੇ ਬਾਂਹ ਨਹੀਂ ਫੜਨੀ, ਵੇਖ ਲਈ। ਨਾਲੇ ਜਿਹੜੀ ਤੇਰੀ ਭੂਆ ਵਾ ਨਾ, ਉਹ ਤੇ ਮਰੀ ਜੂੰ ਨਹੀਂ ਛੱਡਦੀ, ਉਹਨੇ ਭਾਚੇ ਨਾਲ ਲੈ ਜਾਣੇ ਆ, ਮੋੜਨੇ ਉਹਨੇ ਹੈ ਨੀਗੇ। ਮੈਨੂੰ ਤੇ ਤੇਰੇ ਪਿਓ ਦੀ ਇੰਨੀ ਟੈਨਸ਼ਨ ਹੁੰਦੀ ਆ ਨਾ।
ਚੱਲ ਮੰਮੀ, ਤੂੰ ਕਦੇ ਛੋਟਾ ਕਾਂਡੀ ਆ, ਤੂੰ ਆਪਣਾ ਆਪ ਖਪਾ ਕੇ ਤੂੰ ਬਿਮਾਰ ਹੋਣਾ ਵਾ, ਡੈਡੀ ਨੂੰ ਨਹੀਂ ਸਮਝ ਲੱਗਣੀ ਹੈਗੀ। ਜਦੋਂ ਡੈਡੀ ਨੂੰ ਕਿਤੇ ਧੋਖਾ ਲੱਗਾ ਨਾ, ਫੇਰ ਡੈਡੀ ਦੀ ਅਕਲ ਟਿਕਾਣੇ ਹੋਣੀ ਆ।
ਰਾਜਵਿੰਦਰ, ਮਹਾਂ ਤੇ ਕਿਰਤ ਕਮਾਈਆਂ ਕਰਕੇ ਮਾੜੇ ਮੋਟੇ ਪੈਸੇ ਜੋੜੇ ਆ, ਆਪਣੇ ਸੁੱਖ ਨੂੰ ਜੋੜੀਦੇ ਆ ਵੀ ਚੱਲ ਤੂੰ ਆਨੀ ਸੀ ਗੱਡੀ ਲੈਣੀ, ਗੱਡੀ ਲਵਾਂਗੇ, ਕਿਤੇ ਚਾਰ ਦਿਨ ਸੁੱਖ ਦੇ ਕੱਟਾਂਗੇ, ਪਰ ਇਹਨਾਂ ਰਿਸ਼ਤੇਦਾਰਾਂ ਨੇ ਇਹਨੂੰ ਤੋੜ ਤੋੜ ਹੀ ਖਾ ਲਿਆ ਵਾ।
ਕੀ
ਪਤਾ ਨਹੀਂ ਕੀ ਦੇਦਾ ਇਹਨਾਂ ਨੂੰ, ਨਾਲੇ ਤੇਰਾ ਪਿਓ ਨਾ ਨਹੀਂ ਨਾ ਕਰਦਾ ਤਾਂ ਕਰਕੇ।
ਹਾਏ ਓ ਮੇਰਾ ਰੱਬਾ, ਕੀ ਹੋ ਗਿਆ ਮੈਨੂੰ? ਇੰਨੇ ਗੁੱਸੇ 'ਚ ਮੈਂ ਬਲਜੀਤ ਨਾਲ ਕਦੀ ਨਹੀਂ ਬੋਲਿਆ ਤੇ ਰਾਜਵਿੰਦਰ ਨੂੰ ਮੈਂ ਕਿੰਨਾ ਟੁੱਟ ਟੁੱਟ ਪੈਂਦੇ ਆ। ਇਹਦੇ ਵਿੱਚ ਵਿਚਾਰੀ ਉਹਦੀ ਕੀ ਗਲਤੀ ਆ? ਉਹ ਵੀ ਆਪਣੇ ਨਾਲ ਸੱਚੀਆਂ ਵਾ। ਪਰ ਕਰਾਂ ਤੇ ਕਰਾਂ ਕੀ, ਮੈਨੂੰ ਵੀ ਕੋਈ ਸਮਝ ਨਹੀਂ ਆਉਂਦੀ ਕਿ ਪਹਿਲਾਂ ਜਿਹੜੇ ਪੈਸੇ ਹੈਗੇ ਸੀ ਥੋੜ੍ਹੇ ਬਹੁਤੇ ਜੋੜੇ ਸੀ, ਉਹਦਾ ਘਰ ਬਣਾ ਲਿਆ। ਥੋੜ੍ਹੇ ਬਹੁਤੇ ਹੁਣ ਜੋੜੇ ਸੀ ਕਿ ਚੱਲ ਕੁੜੀਆਂ ਦੀ ਗੱਡੀ ਲੈਣੀ ਆ, ਗੱਡੀ ਲੈ ਲਾਂਗੇ। ਪਰ ਹੁਣ ਰਿਸ਼ਤੇਦਾਰਾਂ ਨੂੰ ਪਿਸਕ ਪਤਾ ਨਹੀਂ ਕਿੱਥੋਂ ਪਿਸਕ ਪੈ ਗਈ ਆ ਕਿ ਪੈਸੇ ਇਹਦੇ ਕੋਲ ਹੋਣੇ ਆ ਚਾਰ, ਕਦੀ ਕੋਈ ਆ ਜਾਂਦਾ, ਕਦੀ ਕੋਈ ਆ ਜਾਂਦਾ। ਮੈਨੂੰ ਤਾਂ ਕੁਛ ਸਮਝ ਨਹੀਂ ਆਉਂਦੀ ਕਿ ਮੈਂ ਕਰਾਂ ਤੇ ਕਰਾਂ ਕੀ। ਜੇ ਹੁਣ ਪੈਸਿਆਂ ਪਿੱਛੇ ਭੈਣ ਭਰਾ ਛੱਡਤੇ ਤਾਂ ਵੀ ਗੱਲ ਬੜੀ ਮਾੜੀ ਆ। ਲੋਕਾਂ ਆਖਣਾ ਲੈ ਭੈਣ ਦੀ ਇੱਕ ਇਕੱਲੀ ਇਕੱਲੀ ਕੁੜੀ ਸੀ, ਜੇ ਪੈਸੇ ਮੰਗ ਲਏ ਤੇ ਠੋਕ ਕੇ ਜਵਾਬ ਦੇ ਦਿੱਤਾ ਵਾ। ਚੱਲ ਕੋਈ ਗੱਲ ਨਹੀਂ, ਮੈਨੂੰ ਤੇ ਮੇਰੇ ਵਾਹਿਗੁਰੂ ਤੇ ਭਰੋਸਾ ਵਾ। ਅੱਗੇ ਵੀ ਲਾਜ ਉਹਨੇ ਮੇਰੀ ਰੱਖੀ ਸੀ, ਹੁਣ ਵੀ ਆਪੇ ਗਾੜੀ ਵੀ ਬਾਂਹ ਮੇਰੀ ਉਹਨੇ ਹੀ ਫੜਨੀ ਹੈ। ਬਲਜੀਤ ਦੀ ਕਿਹੜੀ ਗੱਲ ਆ, ਗੁੱਸਾ ਉਹਦਾ ਵਾ, ਅੱਜ ਨਹੀਂ ਕੱਲ੍ਹ ਨੂੰ ਆਪੇ ਠੰਡਾ ਹੋ ਹੀ ਜਾਣਾ ਵਾ। ਤੇ ਧੀ ਮੇਰੀ ਤੇ ਹੈ ਹੀ ਬੜੀ ਸਿਆਣੀ ਆ, ਉਹ ਸਮਝਦੀ ਹੈ ਮੇਰੀ ਮਜਬੂਰੀ ਨੂੰ। ਕੋਈ ਨਹੀਂ, ਉਹਨੂੰ ਮੈਂ ਆਪੇ ਮਨਾ ਹੀ ਲੈਣਾ ਵਾ।
ਤੇ ਚੰਗਾ ਹੋਇਆ ਵੀਰ ਨੂੰ ਮੈਂ ਸੁਣਾ ਦੇ ਆਈ ਆ। ਮੈਂ ਕਿਹਾ ਪੰਜ ਲੱਖ ਰੁਪਈਆ ਦਵੀਂ, ਬਥੇਰੇ ਉਹਦੇ ਕੋਲ ਪੈਸੇ ਆ, ਉਹਨੇ ਕਦੇ ਮੈਨੂੰ ਕਿਹੜੇ ਪੈਸੇ ਦਿੱਤੇ ਇੰਨੇ? ਤੇ ਨਾਲੇ ਉਹ ਕੋਈ ਗੱਲ ਨਹੀਂ, ਆਪਣੇ ਬਥੇਰੇ ਇੰਨੇ ਖਰਚੇ ਕਰਦਾ, ਮੇਰੇ ਕਰ ਦੂਗਾ ਤੇ ਕੀ ਹੋ ਜਾਊਗਾ? ਚੱਲ ਕੋਈ ਗੱਲ ਨਹੀਂ। ਮੈਂ ਕੁੜੀ ਨੂੰ ਤੇ ਛੇ ਮਹੀਨੇ ਹੋ ਗਏ ਆ ਮੰਗੀ ਨੂੰ, ਮੈਂ ਤੇ ਦੱਸਿਆ ਖੜੇ ਪੈਰੀ ਰਿਸ਼ਤਾ ਕੀਤਾ ਵਾ ਤੇ ਤੁਸੀਂ ਵਿਆਹ ਮੰਗਣ ਡਏ ਆ। ਮੰਗਣ ਤੇ ਉਹ ਹੋਣ ਲੱਗੇ ਆ ਵਿਆਹ, ਇੰਨੇ ਚਿਰ ਦੀ ਮੇਰੀ ਕੁੜੀ ਮੰਗੀ ਆ। ਮੈਂ ਤੇ ਝੂਠ ਹੀ ਬੋਲਿਆ ਵਾ, ਚੰਗਾ ਸਗੋਂ ਨਾਲੇ ਮੈਂ ਬੁੱਧੂ ਬਣਾ ਕੇ ਆਈ ਆ। ਮੈਂ ਤਾਂ ਉਹਦਾ ਦੱਸਣਾ ਵੀ ਨਹੀਂ ਸੀ ਇਹਨਾਂ ਨੂੰ ਵਿਆਹ, ਮੈਂ ਦਿਨ ਦੇ ਦਿਨ ਦੱਸਣਾ ਸੀ, ਨਾਲੇ ਪਤਾ ਲੱਗਣਾ ਸੀ ਕਿ ਨਾਨਕੇ ਕੀ ਲੈ ਕੇ ਆਏ। ਹੁਣ ਮੈਨੂੰ ਵੀ ਪੈਸਿਆਂ ਦੀ ਥੋੜੀ ਜਿਹੀ ਪਰੇਸ਼ਾਨੀ ਆ, ਤਦ ਕਰਕੇ ਮੈਨੂੰ ਦੱਸਣਾ ਪਿਆ ਵਾ। ਤੇ ਨਾਲੇ ਮੰਗਿਆ ਵੀ ਪੰਜ ਲੱਖ ਰੁਪਈਆ ਵਾ। ਨਾਲੇ ਰਘਬੀਰ ਤੇ ਹੈਗਾ ਵੀ ਪੈਸਿਆਂ ਦੀ ਮਸ਼ੀਨ ਵਾ, ਉਹ ਮਾੜਾ ਜਿਹਾ ਕਾਰਡ ਧੱਕਦਾ ਤੇ ਇੰਨੇ ਪੈਸੇ ਕੱਢ ਲੈਂਦਾ ਵਾ। ਤੇ ਨਾਲੇ ਵੱਡੀ ਭਾਬੀ ਕੋ ਹੈ ਕੀ ਆ? ਵੱਡੀ ਭਾਬੀ ਕੋ ਜਾਂਦੀ, ਉਹਨੇ ਤਾਂ ਵਾਧੂ ਦੀਆਂ ਮੈਨੂੰ ਗੱਲਾਂ ਸੁਣਾਉਣੀਆਂ ਸੀ ਕਿ ਮੇਰੇ ਕੋ ਹੈ ਨਹੀਂ ਆ, ਮੇਰੇ ਕੋ ਏਦਾਂ ਵਾ, ਤੇ ਉਹਨੇ ਤੇ ਮੈਨੂੰ ਸੜੀ ਜੀ ਚਾਹ ਪਿਆਲਣੀ ਸੀ, ਨਾ ਮੇਰੀ ਆਗੋ ਭਗਤ ਕਰਨੀ ਹੈਗੀ ਸੀ ਉਹਨੇ। ਤੇ ਕਹਿਣਾ ਸੀ ਕਿ ਆਹ ਤੇ ਕਿਸੇ ਕੋ ਮੰਗ ਕੇ ਲਿਆਂਦੇ ਆ, ਏਦਾਂ ਵਾ। ਤੇ ਗਈ ਮੈਂ ਤਦੇ ਵਿੱਚ ਛੋਟੇ ਵੀਰ ਕੋ ਆ, ਸਾਰਾ ਕੁਛ ਤੇ ਉਹਦੇ ਕੋਲ ਹੀ ਆ। ਤੇ ਨਾਲੇ ਰਿਸ਼ਤੇਦਾਰਾਂ ਨੂੰ ਉਹਨਾਂ ਨੂੰ ਮਿਲਣਾ ਚਾਹੀਦਾ ਜਿੰਨਾ ਕੋ ਆਸ ਹੋਵੇ, ਜਿੰਨਾ ਕੋ ਕੱਖ ਮਿਲਣਾ ਨਹੀਂ ਤੇ ਉੱਧਰ ਜਾਣ ਦਾ ਕੀ ਫਾਇਦਾ ਵਾ? ਤੱਦੇ ਕਰਕੇ ਤੇ ਮੈਂ ਕਿਹਾ ਵੀਰ ਕੋ ਹੀ ਜਾਨੀ ਆ।